ਕਿ ਮੈਨੂੰ ਸੜਕਾਂ ਜ਼ਰੂਰ ਬਣਾ ਦਿੱਤੀਆਂ ਜਾਣ, ਲੋਕ ਗਾਲਾਂ ਕੱਢਦੇ ਆ। ਆ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਐਮਐਲਏ ਮੇਰੇ ਹਲਕੇ ਵੱਲੋਂ ਇਹੀ ਬੇਨਤੀ ਹੈ, ਸੜਕਾਂ ਬਣਾ ਦਿਓ।
Thank you.
ਧੰਨਵਾਦ।
Thank you. Avtar junior. Sardar Kuljit Singh Randhawa.
ਸਤਿਕਾਰਯੋਗ ਸਪੀਕਰ ਸਾਹਿਬ, ਅੱਜ ਮੇਰਾ ਇੱਕ ਮੈਂ ਮੰਤਰੀ ਜੀ ਨੂੰ ਸਲਾਹ ਦੇ ਸਕਦਾ, ਪੀਡਬਲਯੂਡੀ ਮੰਤਰੀ ਜੀ ਨੂੰ ਤੇ ਬਿਜਲੀ ਵਾਲੇ ਮੰਤਰੀ ਜੀ ਨੂੰ, ਕਿ ਮੈਂ ਡੇਰਾਬੱਸੀ ਹਲਕੇ ਤੋਂ ਆਉਣਾ, ਬੜਾ ਵੱਡਾ ਹਲਕਾ ਹੈ। ਸਪੀਕਰ ਸਾਹਿਬ, ਕਈ ਹਜ਼ਾਰਾਂ ਬਿਜਲੀ ਦੇ ਖੰਭੇ ਐਵੇਂ ਲਟਕੇ ਪਏ ਜੀ, ਤੇ 2 ਸਾਲ ਹੋ ਗਏ ਮੰਤਰੀ ਨੂੰ ਕਹਿਣਾ ਵੀ ਇਹ ਖੰਭੇ ਪਟਾ ਦਿਓ, ਪੰਜਾਬ 'ਚ ਕਿਤੇ ਲਵਾ ਦਿਓ, ਮੋਹਾਲੀ ਜ਼ਿਲ੍ਹੇ 'ਚ ਲਵਾ ਦਿਓ। ਉਹ ਖੰਭਿਆਂ ਦੇ ਨਾਲ ਸੜਕਾਂ ਦੇ ਉੱਪਰ, ਹਾਈਵੇ ਦੇ ਉੱਪਰ ਅਨੇਕਾਂ ਜਾਨਾਂ ਜਾਂਦੀਆਂ ਨੇ ਐਕਸੀਡੈਂਟ। ਮੇਰੇ ਅਪੀਲ ਹੈ ਮੰਤਰੀ ਜੀ ਨੂੰ ਕਿ ਖੰਭੇ ਪਟਵਾ ਦਿਓ, ਲੋਕ ਮਰਨਗੇ ਨਹੀਂ, ਤੁਹਾਨੂੰ ਅਸੀਸਾਂ ਦੇਣਗੇ। ਦੂਜੀ ਇੱਕ ਬੇਨਤੀ ਹੋਰ ਹੈ, ਅੱਜ ਪੀਡਬਲਯੂਡੀ ਦਾ ਜਿਹੜਾ ਰੋਡ ਹੈ ਡੇਰਾਬੱਸੀ ਹਲਕੇ ਦਾ ਸਰ, ਆ ਗੁਰਲਾਲ ਜੀ ਬੈਠੇ ਨੇ, ਇਹਨਾਂ ਦੇ ਉੱਤੇ ਕਿਸਾਨ ਅੰਦੋਲਨ ਸ਼ੰਭੂ ਬੰਦ ਹੈ। ਡੇਰਾਬੱਸੀ 'ਚ ਇੱਕ ਵੀ ਪੀਡਬਲਯੂਡੀ ਦੀ ਸੜਕ, ਮੰਤਰੀ ਸਾਹਿਬ, ਇੱਕ ਵੀ ਸੜਕ ਹੈ ਨਹੀਂ 2.5 ਸਾਲਾਂ 'ਚ। ਮੈਂ ਅਪੀਲ ਕਰਦਾ ਤੁਹਾਡੇ ਜਰੀਏ ਮੁੱਖ ਮੰਤਰੀ ਸਾਹਿਬ ਨੂੰ ਕਿ ਮੈਨੂੰ ਸੜਕਾਂ ਜ਼ਰੂਰ ਬਣਾ ਦਿੱਤੀਆਂ ਜਾਣ, ਲੋਕ ਗਾਲਾਂ ਕੱਢਦੇ ਆ। ਆ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਐਮਐਲਏ ਮੇਰੇ ਹਲਕੇ ਵੱਲੋਂ ਇਹੀ ਬੇਨਤੀ ਹੈ, ਸੜਕਾਂ ਬਣਾ ਦਿਓ।
Thank you.
ਧੰਨਵਾਦ।
Thank you. Avtar.